Amritsar ਰੂਰਲ ਪੁਲਿਸ ਨੇ ਪਿੰਡ ਜਠੌਲ ਦੇ ਵਿੱਚ ਇੱਕ ਕੋਠੀ ਜਿਹੜੀ ਹੈ ਉਸ ਨੂੰ ਢਾਇਆ ਜਾ ਰਿਹਾ ਹੈ। ਤਸਕਰ ਵੱਡਾ ਸੀਗਾ ਇਹ ਔਰ ਜਸੂਸੀ ਦਾ ਵੀ ਪਰਚਾ ਦਰਜ ਹੈ ਤੇ ਸਰ ਬਹੁਤ ਵੱਡੀ ਪ੍ਰਾਪਰਟੀ ਹੈ ਇਹ ਔਰ ਪਹਿਲੀ ਇਹ ਪੂਰੇ punjab 'ਚ ਜਦੋਂ ਦਾ ਯੁੱਧ ਨਸ਼ਿਆਂ ਦਾ ਵਿਰੁੱਧ ਹੈ, ਇਸ ਤਰ੍ਹਾਂ ਦੀ ਕੋਠੀ ਜਿਹੜੀ 2.5 ਕਰੋੜ ਦੀ ਇਹ ਲਾਗਤ ਨਾਲ ਬਣੀ ਆ, ਤਾਂ ਇਸ ਦੇ ਬਾਰੇ ਕਿਵੇਂ ਪਤਾ ਲੱਗਾ ਔਰ ਕੀ ਕੀ ਇਸ ਦੇ ਖਿਲਾਫ FIR ਦਰਜ ਨੇ ਜੀ?
ਦੇਖੋ ਜੀ, punjab ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਸਾਡੇ ਮਾਣਯੋਗ ਸੀਐਮ punjab ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਨੇ ਕਿ ਇਦਾਂ ਦੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ punjab ਦਾ ਮਾਹੌਲ ਖਰਾਬ ਕਰ ਰਹੇ ਨੇ, ਸਾਡੇ ਯੂਥ 'ਚ ਨਸ਼ਾ ਫੈਲਾ ਰਹੇ ਨੇ ਤੇ ਜਿਹੜੇ ਇਦਾਂ ਦੇ ਆਪਣੇ ਕਾਲੇ ਕਰਤੂਤਾਂ ਕਰਕੇ ਆਪਣੇ ਮਹਿਲ ਸਜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਤਹਿਤ ਕਾਰਵਾਈ Amritsar ਦਿਹਾਤੀ ਪੁਲਿਸ ਵੱਲੋਂ ਕੀਤੀ ਗਈ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਇੱਕ ਇੱਥੇ ਜਿਹੜੀ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਇੱਕ ਮਹਿਲ ਬਣਾਇਆ ਜਾ ਰਿਹਾ ਹੈ ਤੇ ਉਹ ਇਨਫੋਰਮੇਸ਼ਨ ਦੇ ਤਹਿਤ ਸਾਡੀ ਪੁਲਿਸ ਦੀ ਜਿਹੜੀ ਪ੍ਰੋਟੈਕਸ਼ਨ ਦੀ ਮੰਗ ਕੀਤੀ ਗਈ ਸੀ ਤੇ ਉਹ ਪ੍ਰੋਵਾਈਡ ਕਰਨ Amritsar ਰੂਰਲ ਪੁਲਿਸ ਇੱਥੇ ਪਹੁੰਚੀ।
ਸਰ, ਇਸ ਦੇ ਖਿਲਾਫ ਕਿੰਨੀਆਂ FIR ਦਰਜ ਨੇ ਔਰ ਕਿਹੜੀ ਜੇਲ੍ਹ 'ਚ ਨਜ਼ਰਬੰਦ ਹੈ ਜੀ?
ਇਹ ਗੁਰਪ੍ਰੀਤ ਏਲੀਅਸ ਬਿੱਲਾ ਦੇ ਖਿਲਾਫ, ਇਹ ਥਾਣਾ ਘਰਿੰਡਾ ਦੇ ਅਧੀਨ ਇੱਕ ਪਿੰਡ ਜਠੌਲ ਹੈ, ਉੱਥੇ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ 6 ਅਪਰਾਧਿਕ ਮਾਮਲੇ ਪਹਿਲਾਂ ਦਰਜ ਨੇ, ਜਿਹਦੇ ਵਿੱਚੋਂ ਇੱਕ ਅਫੀਸ਼ੀਅਲ ਸੀਕ੍ਰੇਟਸ ਐਕਟ, ਇਹ ਜਸੂਸੀ ਕਰਦਾ ਸੀਗਾ ਪਾਕਿਸਤਾਨੀ ISI agency ਵਾਸਤੇ, ਉਹ ਵੀ ਮੁਕੱਦਮਾ ਦਰਜ ਹੈ। ਤੇ ਜਿਹੜਾ ਹਾਲ ਦਾ ਮੁਕੱਦਮਾ ਹੈ, ਉਹ ਜੰਮੂ ਕਸ਼ਮੀਰ ਵਿਖੇ ਜੰਮੂ 'ਚ ਰਜਿਸਟਰ ਹੋਇਆ ਸੀ। 36 ਪੈਕੇਟ ਹੈਰੋਇਨ ਦੇ ਇਹਦੇ ਕੋਲੋਂ ਬਰਾਮਦ ਹੋਏ ਸੀਗੇ ਤੇ ਇਹਦੇ ਨਾਲ ਨਾਲ 3 ਜਿਹੜੇ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀਗੇ। ਇਹ ਫਿਲਹਾਲ ਜੰਮੂ ਜੇਲ੍ਹ 'ਚ ਬੰਦ ਹੈ।
ਇਨਫੋਰਮੇਸ਼ਨ ਇਹ ਕਨਫਰਮ ਸੀ ਕਿ ਇਹ ਤਸਕਰੀ ਦਾ ਕੰਮ ਕਰਦਾ ਸੀ ਔਰ ਉਸੇ ਨਾਲ ਹੀ ਇਹਨੇ ਪ੍ਰਾਪਰਟੀ ਬਣਾਈ ਸੀ, ਹੋਰ ਕੋਈ ਜ਼ਮੀਨ ਜਾਇਦਾਦ ਤੇ ਹੈ ਨਹੀਂ ਇਹਦੀ ਜਾਂ ਹੋਰ ਕੋਈ ਕਾਰੋਬਾਰ ਤੇ ਕਰਦਾ ਨਹੀਂ?
ਜੀ ਬਿਲਕੁਲ ਜੀ, ਤੇ ਤੁਸੀਂ ਆਸ-ਪਾਸ ਦੇ ਜਿਹੜੇ ਘਰ ਵੀ ਤੁਸੀਂ ਦੇਖੋਗੇ, ਉਹ ਇੰਨੇ ਜ਼ਿਆਦਾ ਨਹੀਂ ਹੈਗੇ ਕਿ ਬਹੁਤ ਜ਼ਿਆਦਾ ਕੋਈ ਇੱਥੇ ਵੱਡੇ ਕਾਰੋਬਾਰ ਕੀਤੇ ਜਾ ਸਕਣ। ਇਹਨੇ ਇਸੇ ਮਕਾਨ ਤੇ ਲਗਭਗ 1.5 ਤੋਂ 2 ਕਰੋੜ ਰੁਪਇਆ ਜਿਹੜਾ ਇਹਦੇ ਤੇ ਲਾਇਆ ਸੀਗਾ। ਤੇ ਇਹ ਜਦੋਂ ਸਾਨੂੰ ਲੋਕਾਂ ਨੇ ਵੀ ਇਨਫੋਰਮੇਸ਼ਨ ਦਿੱਤੀ, ਲੋਕਾਂ ਦੇ ਸਹਿਯੋਗ ਨਾਲ ਜਦੋਂ ਇਹ ਸਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਪਤਾ ਲੱਗੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਤਾਂ ਇਹ ਜਿਹੜੀ ਹੈਗੀ ਹੈ ਕਾਰਵਾਈ ਇਸ ਦੇ ਖਿਲਾਫ ਕੀਤੀ ਜਾ ਰਹੀ ਹੈ।
ਕਾਫੀ ਦਿਨਾਂ ਤੋਂ ਤੁਹਾਡੀਆਂ ਟੀਮਾਂ ਲੱਗੀਆਂ ਸੀ, ਕਾਫੀ ਗਰਾਊਂਡ ਤੋਂ ਇਹਨਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਸੀ। ਲੋਕਾਂ ਨਾਲ ਜਿਵੇਂ ਤੁਸੀਂ ਦੱਸਿਆ ਗੱਲਬਾਤ, ਤਾਂ ਇਹ ਦੱਸਿਆ ਲੋਕਾਂ ਨੇ ਕਿ ਕਿਸ ਲੈਵਲ ਤੇ ਤਸਕਰੀ ਕਰਦਾ ਸੀ?
ਜੀ ਬਿਲਕੁਲ ਜੀ, ਜਿਹੜੇ ਇੱਥੇ ਆਸ-ਪਾਸ ਦੇ ਲੋਕ ਨੇ ਉਹ ਵੀ ਬਹੁਤ ਜ਼ਿਆਦਾ ਦੁਖੀ ਨੇ, ਤੰਗ ਨੇ। ਸਰਹੱਦ ਨਾਲ ਸਟਿਆ ਹੋਇਆ ਜ਼ਿਲ੍ਹਾ ਹੈ, ਥਾਣਾ ਹੈ ਤੇ ਇੱਥੇ ਜਿਹੜੀ ਇਹ ਕਾਲੀਆਂ ਕਰਤੂਤਾਂ ਕਰਕੇ ਆਪਣੇ ਮਹਿਲ ਸਜਾਉਂਦੇ ਨੇ, ਕਾਲੇ ਕਾਰੋਬਾਰ ਕਰਕੇ ਕਾਲਾ ਧਨ ਕਮਾ ਕੇ ਜਿਹੜੇ ਆਪਣੇ ਆਪ ਨੂੰ ਰਈਸ ਬਣਦੇ ਨੇ, ਉਹਨਾਂ ਦੇ ਖਿਲਾਫ ਜਿਹੜੇ ਆਮ ਮਿਹਨਤ ਮਜ਼ਦੂਰੀ ਕਰਕੇ ਜਿਹੜੇ ਲੋਕ ਆਪਣਾ ਕਿਰਤ ਕਰ ਰਹੇ ਨੇ, ਉਹ ਉਹਨਾਂ ਦੇ ਮਨ 'ਚ ਰੋਸ ਇੱਕ ਪਹਿਲਾਂ ਹੁੰਦਾ ਹੀ ਹੈ। ਤੇ ਜਿਹੜੇ ਇਦਾਂ ਦੀ ਕਾਰਵਾਈ Amritsar ਦਿਹਾਤੀ ਪੁਲਿਸ ਵੱਲੋਂ ਪਹਿਲਾਂ ਵੀ ਇਦਾਂ ਦੇ ਬੰਦਿਆਂ ਦੇ ਖਿਲਾਫ ਕੀਤੀ ਗਈ ਸੀਗੀ ਤੇ ਅੱਗੇ ਵੀ ਇਦਾਂ ਹੀ ਕਾਰਵਾਈ, ਸਖਤ ਕਾਰਵਾਈ ਜਿਹੜੀ ਉਹ ਜਾਰੀ ਰਹੇਗੀ।
ਪਰਿਵਾਰ ਦੇ ਕਿਸੇ ਮੈਂਬਰ ਖਿਲਾਫ ਤੇ FIR ਦਰਜ ਨਹੀਂ?
ਨਹੀਂ, ਫਿਲਹਾਲ ਇਹਦੇ 'ਚ ਪਰਿਵਾਰ ਦੇ ਮੈਂਬਰ ਨਹੀਂ, ਬਟ ਇਹਦੇ ਸਾਥੀ ਜਿਹੜੇ ਨੇ ਉਹਨਾਂ ਦੇ ਖਿਲਾਫ ਕਾਫੀ ਵੱਖ-ਵੱਖ ਮੁਕੱਦਮੇ ਦਰਜ ਨੇ।
ਸਰ, ਸਾਰਾ ਘਰ ਤੋੜਿਆ ਜਾਏ।
ਬਿਲਕੁਲ ਜੀ, ਜਿਹੜਾ ਇਹ ਸਰਕਾਰੀ ਜ਼ਮੀਨ ਤੇ ਕਬਜ਼ਾ ਹੈ ਜੀ, ਬਿਲਕੁਲ ਪੰਜਾਬ ਸਰਕਾਰ ਨੂੰ ਵਾਪਸ ਦਵਾਇਆ ਜਾਏਗਾ।
Thank you sir. Amritsar rural SSP Maninder Singh IPS. ਤਾਂ ਇਹ ਵੱਡੀ ਕਾਰਵਾਈ ਇੱਥੇ ਚੱਲ ਰਹੀ ਹੈ। ਜੀਸੀਬੀ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੱਗੀਆਂ ਹੋਈਆਂ ਨੇ ਔਰ ਆਮ ਤੌਰ ਤੇ ਜਿੰਨੇ ਵੀ ਪਹਿਲਾਂ ਘਰ ਤੋੜੇ ਨੇ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਜਿੱਥੇ ਚਲਾਇਆ ਗਿਆ ਹੈ, ਤਾਂ ਉੱਥੇ ਇੱਕ ਜੀਸੀਬੀ ਮਸ਼ੀਨ ਦੀ ਵਰਤੋਂ ਹੋਈ ਹੈ, ਪਰ ਇੱਥੇ ਵੱਧ ਜਿਹੜੀਆਂ ਜੀਸੀਬੀ ਮਸ਼ੀਨਾਂ ਦੋ ਤਿੰਨ ਲਗਾ ਕੇ ਇਸ ਘਰ ਨੂੰ ਤੋੜਿਆ ਜਾ ਰਿਹਾ, ਕਿਉਂਕਿ ਕਾਫੀ ਵੱਡੀ ਪ੍ਰਾਪਰਟੀ ਹੈ। ਬਿਲਕੁਲ ਅੰਤਰਰਾਸ਼ਟਰੀ ਸੀਮਾ ਦੇ ਨਾਲ 2-2.5 ਕਿਲੋਮੀਟਰ ਤੇ ਪਾਕਿਸਤਾਨ ਦੀ ਸਰਹੱਦ ਹੈ। ਇੱਕ ਪਾਸੇ ਤਰਨਤਾਰਨ ਜ਼ਿਲ੍ਹਾ, ਘਰਿੰਡਾ ਥਾਣੇ ਦਾ ਇਹ ਪਿੰਡ ਹੈ। ਜਠੌਲ ਪਿੰਡ ਦੇ ਵਿੱਚ ਇਹ ਜਿਹੜਾ ਨਟੋਰੀਅਸ ਤਸਕਰ ਸੀ, 26 ਕਿਲੋ ਹੈਰੋਇਨ ਜੰਮੂ ਕਸ਼ਮੀਰ ਦੇ ਬਾਰਡਰ ਤੋਂ ਇਸ ਨੇ ਬਰਾਮਦ ਕਰਨੀ ਲੈ ਕੇ ਆ ਰਿਹਾ ਸੀ, ਤਾਂ ਉੱਥੇ ਅਰੈਸਟ ਹੋਇਆ ਤੇ ਨਾਲ ਇਸ ਦੇ ਨਾਲ ਤਿੰਨ ਪਾਕਿਸਤਾਨੀ ਤਸਕਰ ਜਿਹੜੇ ਸੀ ਉਹ ਮਾਰੇ ਗਏ। ਤੇ ਇਸ ਘਰ ਨੂੰ ਹੁਣ ਇੱਥੇ ਪੁਲਿਸ ਦੀਆਂ ਟੀਮਾਂ, ਥਾਣਾ ਘਰਿੰਡੇ ਦੀਆਂ ਟੀਮਾਂ ਇੱਥੇ ਪਹੁੰਚ ਕੇ ਤੋੜ ਰਹੀਆਂ ਨੇ। ਤੇ ਆਸ-ਪਾਸ ਦੇ ਘਰ, ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਆਸ-ਪਾਸ ਦੇ ਘਰ ਜਿਵੇਂ ਦੇਖ ਸਕਦੇ ਹੋ ਕਿ ਨਾਰਮਲ ਘਰ ਨੇ ਔਰ ਮਿਹਨਤ ਮਜ਼ਦੂਰੀ ਜਿਵੇਂ ਆਸ-ਪਾਸ ਦੇ ਲੋਕ ਕਰਦੇ ਨੇ, ਇਹ ਉਹ ਕੰਮ ਨਹੀਂ ਸੀ ਕਰਦਾ। ਇਹ ਨਸ਼ਿਆਂ ਦੇ ਤਸਕਰੀ ਕਰਦਾ ਸੀ ਔਰ ਪੰਜਾਬ ਦੀ ਨੌਜਵਾਨੀ ਜਿਹੜੀ ਸੀ ਉਸ ਨੂੰ ਗਲਤਾਨ ਕਰ ਰਿਹਾ ਸੀ। ਤੇ ਇਹ ਇੱਕ ਵੱਡੀ ਕਾਰਵਾਈ ਜਿਹੜੀ ਹੈ ਇਸਨੇ ਲਿਆਂਦੀ, ਜਿਹੜੀ ਧਿਆਨ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਵੱਡੀ ਕਾਰਵਾਈ। ਔਰ ਸਾਰਿਆਂ ਨੂੰ ਹੀ ਜੋ ਜਾਣਕਾਰੀ ਮਿਲੀ ਸੀ ਕਿ ਪੁਲਿਸ ਇਸ ਦੇ ਉੱਤੇ ਕਾਫੀ ਚਿਰ ਤੋਂ ਲੱਗੀ ਸੀਗੀ ਔਰ ਇਸ ਦੇ ਖਿਲਾਫ ਇਹ ਘਰ ਜਿਹੜਾ ਸੀ ਤੋੜਨ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਉਣ ਲਈ ਪ੍ਰਸ਼ਾਸਨ ਪੱਬਾਂ ਭਾਰ ਸੀ, ਤੇ ਅੱਜ ਪਿੰਡ ਜਠੌਲ ਦੇ ਵਿੱਚ ਇਹ ਨਸ਼ਾ ਤਸਕਰ ਦਾ ਘਰ ਤੋੜਿਆ ਜਾ ਰਿਹਾ ਹੈ। ਅਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਵੀ ਮਾਮਲਾ ਦਰਜ ਹੈ। ਪਾਕਿਸਤਾਨ ਦੇ ਲਈ ਬਕਾਇਦਾ ਜਾਸੂਸੀ ਵੀ ਕਰ ਰਿਹਾ ਸੀ, ਨਸ਼ਿਆਂ ਦੀ ਤਸਕਰੀ ਵੀ ਕਰ ਰਿਹਾ ਸੀ, ਪਰ ਅੱਜ ਜੋ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਸਾਰਿਆਂ ਦੇ ਸਾਹਮਣੇ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera TV, Amritsar. Amritsar rural police ਨੇ ਪਿੰਡ ਜਠੌਲ ਦੇ ਵਿੱਚ ਇੱਕ ਕੋਠੀ ਜਿਹੜੀ ਹੈ ਉਸ ਨੂੰ ਢਾਇਆ ਜਾ ਰਿਹਾ ਹੈ। ਤਸਕਰ ਵੱਡਾ ਸੀਗਾ ਇਹ ਔਰ ਜਾਸੂਸੀ ਦਾ ਵੀ ਪਰਚਾ ਦਰਜ ਹੈ। ਤੇ ਸਰ, ਬਹੁਤ ਵੱਡੀ ਪ੍ਰਾਪਰਟੀ ਹੈ ਇਹ ਔਰ ਪਹਿਲੀ ਇਹ ਪੂਰੇ ਪੰਜਾਬ 'ਚ ਜਦੋਂ ਦਾ ਯੁੱਧ ਨਸ਼ਿਆਂ ਦਾ ਵਿਰੁੱਧ ਹੈ, ਇਸ ਤਰ੍ਹਾਂ ਦੀ ਕੋਠੀ ਜਿਹੜੀ 2-2.5 ਕਰੋੜ ਦੀ ਇਹ ਲਾਗਤ ਨਾਲ ਬਣੀ ਆ, ਤਾਂ ਇਸ ਦੇ ਬਾਰੇ ਕਿਵੇਂ ਪਤਾ ਲੱਗਾ ਔਰ ਕੀ ਕੀ ਇਸ ਦੇ ਖਿਲਾਫ FIR ਦਰਜ ਨੇ ਜੀ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਸਾਡੇ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਨੇ ਕਿ ਇਦਾਂ ਦੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਸਾਡੇ ਯੂਥ 'ਚ ਨਸ਼ਾ ਫੈਲਾ ਰਹੇ ਨੇ ਤੇ ਜਿਹੜੇ ਇਦਾਂ ਦੇ ਆਪਣੇ ਕਾਲੇ ਕਰਤੂਤਾਂ ਕਰਕੇ ਆਪਣੇ ਮਹਿਲ ਸਜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਤਹਿਤ ਕਾਰਵਾਈ Amritsar ਦਿਹਾਤੀ ਪੁਲਿਸ ਵੱਲੋਂ ਕੀਤੀ ਗਈ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਇੱਕ ਇੱਥੇ ਜਿਹੜੀ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਇੱਕ ਮਹਿਲ ਬਣਾਇਆ ਜਾ ਰਿਹਾ ਹੈ, ਤੇ ਉਹ ਇਨਫੋਰਮੇਸ਼ਨ ਦੇ ਤਹਿਤ ਸਾਡੀ ਪੁਲਿਸ ਦੀ ਜਿਹੜੀ ਪ੍ਰੋਟੈਕਸ਼ਨ ਦੀ ਮੰਗ ਕੀਤੀ ਗਈ ਸੀ ਤੇ ਉਹ ਪ੍ਰੋਵਾਈਡ ਕਰਨ Amritsar ਰੂਰਲ ਪੁਲਿਸ ਇੱਥੇ ਪਹੁੰਚੀ।
ਸਰ, ਇਸ ਦੇ ਖਿਲਾਫ ਕਿੰਨੀਆਂ FIR ਦਰਜ ਨੇ ਔਰ ਕਿਹੜੀ ਜੇਲ੍ਹ 'ਚ ਨਜ਼ਰਬੰਦ ਹੈ ਜੀ?
ਇਹ ਗੁਰਪ੍ਰੀਤ ਏਲੀਅਸ ਬਿੱਲਾ ਦੇ ਖਿਲਾਫ ਇਹ ਥਾਣਾ ਘਰਿੰਡਾ ਦੇ ਅਧੀਨ ਇੱਕ ਪਿੰਡ ਜਠੌਲ ਹੈ, ਉੱਥੇ ਦਾ ਰਹਿਣ ਵਾਲਾ ਹੈ।
ਇਹਦੇ ਖਿਲਾਫ 6 ਅਪਰਾਧਿਕ ਮਾਮਲੇ ਪਹਿਲਾਂ ਦਰਜ ਨੇ, ਜਿਹਦੇ ਵਿੱਚੋਂ ਇੱਕ ਅਫੀਸ਼ੀਅਲ ਸੀਕ੍ਰੇਟਸ ਐਕਟ, ਇਹ ਜਾਸੂਸੀ ਕਰਦਾ ਸੀਗਾ ਪਾਕਿਸਤਾਨੀ ISI agency ਵਾਸਤੇ, ਉਹ ਵੀ ਮੁਕੱਦਮਾ ਦਰਜ ਹੈ। ਤੇ ਜਿਹੜਾ ਹਾਲ ਦਾ ਮੁਕੱਦਮਾ ਹੈ ਉਹ ਜੰਮੂ ਕਸ਼ਮੀਰ ਵਿਖੇ ਜੰਮੂ 'ਚ ਰਜਿਸਟਰ ਹੋਇਆ ਸੀ। 36 ਪੈਕੇਟ ਹੈਰੋਇਨ ਦੇ ਇਹਦੇ ਕੋਲੋਂ ਬਰਾਮਦ ਹੋਏ ਸੀਗੇ ਤੇ ਇਹਦੇ ਨਾਲ ਨਾਲ 3 ਜਿਹੜੇ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀਗੇ। ਇਹ ਫਿਲਹਾਲ ਜੰਮੂ ਜੇਲ੍ਹ 'ਚ ਬੰਦ ਹੈ।
ਇਨਫੋਰਮੇਸ਼ਨ ਇਹ ਕਨਫਰਮ ਸੀ ਕਿ ਇਹ ਤਸਕਰੀ ਦਾ ਕੰਮ ਕਰਦਾ ਸੀ ਔਰ ਉਸੇ ਨਾਲ ਇਹਨੇ ਪ੍ਰਾਪਰਟੀ ਬਣਾਈ ਸੀ, ਹੋਰ ਕੋਈ ਜ਼ਮੀਨ ਜਾਇਦਾਦ ਤੇ ਹੈ ਨਹੀਂ ਇਹਦੀ ਜਾਂ ਹੋਰ ਕੋਈ ਕਾਰੋਬਾਰ ਤੇ ਕਰਦਾ ਨਹੀਂ?
ਜੀ ਬਿਲਕੁਲ ਜੀ, ਤੇ ਤੁਸੀਂ ਆਸ-ਪਾਸ ਦੇ ਜਿਹੜੇ ਘਰ ਵੀ ਤੁਸੀਂ ਦੇਖੋਗੇ ਉਹ ਇੰਨੇ ਜ਼ਿਆਦਾ ਨਹੀਂ ਹੈਗੇ ਕਿ ਬਹੁਤ ਜ਼ਿਆਦਾ ਕੋਈ ਇੱਥੇ ਵੱਡੇ ਕਾਰੋਬਾਰ ਕੀਤੇ ਜਾ ਸਕਣ। ਇਹਨੇ ਇਸੇ ਮਕਾਨ ਤੇ ਲਗਭਗ 1.5 ਤੋਂ 2 ਕਰੋੜ ਰੁਪਇਆ ਜਿਹੜਾ ਇਹਦੇ ਤੇ ਲਾਇਆ ਸੀਗਾ। ਤੇ ਇਹ ਜਦੋਂ ਸਾਨੂੰ ਲੋਕਾਂ ਨੇ ਵੀ ਇਨਫੋਰਮੇਸ਼ਨ ਦਿੱਤੀ, ਲੋਕਾਂ ਦੇ ਸਹਿਯੋਗ ਨਾਲ ਜਦੋਂ ਇਹ ਸਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਪਤਾ ਲੱਗੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਤਾਂ ਇਹ ਜਿਹੜੀ ਹੈਗੀ ਹੈ ਕਾਰਵਾਈ ਇਸ ਦੇ ਖਿਲਾਫ ਕੀਤੀ ਜਾ ਰਹੀ ਹੈ।
ਕਾਫੀ ਦਿਨਾਂ ਤੋਂ ਤੁਹਾਡੀਆਂ ਟੀਮਾਂ ਲੱਗੀਆਂ ਸੀ, ਕਾਫੀ ਗਰਾਊਂਡ ਤੋਂ ਇਹਨਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਸੀ। ਲੋਕਾਂ ਨਾਲ ਜਿਵੇਂ ਤੁਸੀਂ ਦੱਸਿਆ ਗੱਲਬਾਤ, ਤਾਂ ਇਹ ਦੱਸਿਆ ਲੋਕਾਂ ਨੇ ਕਿ ਕਿਸ ਲੈਵਲ ਤੇ ਤਸਕਰੀ ਕਰਦਾ ਸੀ?
ਜੀ ਬਿਲਕੁਲ ਜੀ, ਜਿਹੜੇ ਇੱਥੇ ਆਸ-ਪਾਸ ਦੇ ਲੋਕ ਨੇ ਉਹ ਵੀ ਬਹੁਤ ਜ਼ਿਆਦਾ ਦੁਖੀ ਨੇ, ਤੰਗ ਨੇ। ਸਰਹੱਦ ਨਾਲ ਸਟਿਆ ਹੋਇਆ ਜ਼ਿਲ੍ਹਾ ਹੈ, ਥਾਣਾ ਹੈ, ਤੇ ਇੱਥੇ ਜਿਹੜੀ ਇਹ ਕਾਲੀਆਂ ਕਰਤੂਤਾਂ ਕਰਕੇ ਆਪਣੇ ਮਹਿਲ ਸਜਾਉਂਦੇ ਨੇ, ਕਾਲੇ ਕਾਰੋਬਾਰ ਕਰਕੇ ਕਾਲਾ ਧਨ ਕਮਾ ਕੇ ਜਿਹੜੇ ਆਪਣੇ ਆਪ ਨੂੰ ਰਈਸ ਬਣਦੇ ਨੇ, ਉਹਨਾਂ ਦੇ ਖਿਲਾਫ ਜਿਹੜੇ ਆਮ ਮਿਹਨਤ ਮਜ਼ਦੂਰੀ ਕਰਕੇ ਜਿਹੜੇ ਲੋਕ ਆਪਣਾ ਕਿਰਤ ਕਰ ਰਹੇ ਨੇ, ਉਹ ਉਹਨਾਂ ਦੇ ਮਨ 'ਚ ਰੋਸ ਇੱਕ ਪਹਿਲਾਂ ਹੁੰਦਾ ਹੀ ਹੈ। ਤੇ ਜਿਹੜੇ ਇੱਦਾਂ ਦੀ ਕਾਰਵਾਈ Amritsar ਦਿਹਾਤੀ ਪੁਲਿਸ ਵੱਲੋਂ ਪਹਿਲਾਂ ਵੀ ਇੱਦਾਂ ਦੇ ਬੰਦਿਆਂ ਦੇ ਖਿਲਾਫ ਕੀਤੀ ਗਈ ਸੀਗੀ ਤੇ ਅੱਗੇ ਵੀ ਇੱਦਾਂ ਹੀ ਕਾਰਵਾਈ, ਸਖਤ ਕਾਰਵਾਈ ਜਿਹੜੀ ਉਹ ਜਾਰੀ ਰਹੇਗੀ।
ਪਰਿਵਾਰ ਦੇ ਕਿਸੇ ਮੈਂਬਰ ਖਿਲਾਫ ਤੇ FIR ਦਰਜ ਨਹੀਂ?
ਨਹੀਂ, ਫਿਲਹਾਲ ਇਹਦੇ 'ਚ ਪਰਿਵਾਰ ਦੇ ਮੈਂਬਰ ਨਹੀਂ, ਬਟ ਇਹਦੇ ਸਾਥੀ ਜਿਹੜੇ ਨੇ ਉਹਨਾਂ ਦੇ ਖਿਲਾਫ ਕਾਫੀ ਵੱਖ-ਵੱਖ ਮੁਕੱਦਮੇ ਦਰਜ ਨੇ।
ਸਰ, ਸਾਰਾ ਘਰ ਤੋੜਿਆ ਜਾਏ?
ਬਿਲਕੁਲ ਜੀ, ਜਿਹੜਾ ਇਹ ਸਰਕਾਰੀ ਜ਼ਮੀਨ ਤੇ ਕਬਜ਼ਾ ਹੈ ਜੀ, ਬਿਲਕੁਲ ਪੰਜਾਬ ਸਰਕਾਰ ਨੂੰ ਵਾਪਸ ਦਵਾਇਆ ਜਾਏਗਾ।
Thank you sir. Amritsar rural police Maninder Singh IPS। ਤਾਂ ਇਹ ਵੱਡੀ ਕਾਰਵਾਈ ਇੱਥੇ ਚੱਲ ਰਹੀ ਹੈ। JCB ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੱਗੀਆਂ ਹੋਈਆਂ ਨੇ ਔਰ ਆਮ ਤੌਰ ਤੇ ਜਿੰਨੇ ਵੀ ਪਹਿਲਾਂ ਘਰ ਤੋੜੇ ਨੇ, ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਜਿੱਥੇ ਚਲਾਇਆ ਗਿਆ ਹੈ ਤਾਂ ਉੱਥੇ ਇੱਕ JCB machine ਦੀ ਵਰਤੋਂ ਹੋਈ ਹੈ, ਪਰ ਇੱਥੇ ਵੱਧ ਜਿਹੜੀਆਂ JCB ਮਸ਼ੀਨਾਂ 2-3 ਲਗਾ ਕੇ ਇਸ ਘਰ ਨੂੰ ਤੋੜਿਆ ਜਾ ਰਿਹਾ, ਕਿਉਂਕਿ ਕਾਫੀ ਵੱਡੀ ਪ੍ਰਾਪਰਟੀ ਹੈ। ਬਿਲਕੁਲ ਅੰਤਰਰਾਸ਼ਟਰੀ ਸੀਮਾ ਦੇ ਨਾਲ 2-2.5 ਕਿਲੋਮੀਟਰ ਤੇ ਪਾਕਿਸਤਾਨ ਦੀ ਸਰਹੱਦ ਹੈ। ਇੱਕ ਪਾਸੇ ਤਰਨਤਾਰਨ ਜ਼ਿਲ੍ਹਾ, ਘਰਿੰਡਾ ਥਾਣੇ ਦਾ ਇਹ ਪਿੰਡ ਹੈ। ਜਠੌਲ ਪਿੰਡ ਦੇ ਵਿੱਚ ਇਹ ਜਿਹੜਾ ਨਟੋਰੀਅਸ ਤਸਕਰ ਸੀ, 36 ਕਿਲੋ ਹੈਰੋਇਨ ਜੰਮੂ ਕਸ਼ਮੀਰ ਦੇ ਬਾਰਡਰ ਤੋਂ ਇਸ ਨੇ ਬਰਾਮਦ ਕਰਨੀ ਲੈ ਕੇ ਆ ਰਿਹਾ ਸੀ ਤਾਂ ਉੱਥੇ ਅਰੈਸਟ ਹੋਇਆ ਤੇ ਨਾਲ ਇਸ ਦੇ ਨਾਲ 3 ਪਾਕਿਸਤਾਨੀ ਤਸਕਰ ਜਿਹੜੇ ਸੀ ਉਹ ਮਾਰੇ ਗਏ। ਤੇ ਇਸ ਘਰ ਨੂੰ ਹੁਣ ਇੱਥੇ ਪੁਲਿਸ ਦੀਆਂ ਟੀਮਾਂ, ਥਾਣਾ ਘਰਿੰਡੇ ਦੀਆਂ ਟੀਮਾਂ ਇੱਥੇ ਪਹੁੰਚ ਕੇ ਤੋੜ ਰਹੀਆਂ ਨੇ। ਤੇ ਆਸ-ਪਾਸ ਦੇ ਘਰ, ਜਿਵੇਂ SSP ਸਾਹਿਬ ਨੇ ਦੱਸਿਆ ਕਿ ਆਸ-ਪਾਸ ਦੇ ਘਰ ਜਿਵੇਂ ਦੇਖ ਸਕਦੇ ਹੋ ਕਿ ਨਾਰਮਲ ਘਰ ਨੇ ਔਰ ਮਿਹਨਤ ਮਜ਼ਦੂਰੀ ਜਿਵੇਂ ਆਸ-ਪਾਸ ਦੇ ਲੋਕ ਕਰਦੇ ਨੇ, ਇਹ ਉਹ ਕੰਮ ਨਹੀਂ ਸੀ ਕਰਦਾ, ਇਹ ਨਸ਼ਿਆਂ ਦੇ ਤਸਕਰੀ ਕਰਦਾ ਸੀ ਔਰ ਪੰਜਾਬ ਦੀ ਨੌਜਵਾਨੀ ਜਿਹੜੀ ਸੀ ਉਸ ਨੂੰ ਗਲਤਾਨ ਕਰ ਰਿਹਾ ਸੀ। ਤੇ ਇਹ ਇੱਕ ਵੱਡੀ ਕਾਰਵਾਈ ਜਿਹੜੀ ਹੈ ਇਸਨੇ ਲਿਆਂਦੀ, ਜਿਹੜੀ ਧਿਆਨ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਵੱਡੀ ਕਾਰਵਾਈ। ਔਰ ਸਾਰਿਆਂ ਨੂੰ ਹੀ ਜੋ ਜਾਣਕਾਰੀ ਮਿਲੀ ਸੀ ਕਿ ਪੁਲਿਸ ਇਸ ਦੇ ਉੱਤੇ ਕਾਫੀ ਚਿਰ ਤੋਂ ਲੱਗੀ ਸੀਗੀ ਔਰ ਇਸੇ ਖਿਲਾਫ ਇਹ ਘਰ ਜਿਹੜਾ ਸੀ ਤੋੜਨ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਉਣ ਲਈ ਪ੍ਰਸ਼ਾਸਨ ਪੱਬਾਂ ਭਾਰ ਸੀ ਤੇ ਅੱਜ ਪਿੰਡ ਜਠੌਲ ਦੇ ਵਿੱਚ ਇਹ ਨਸ਼ਾ ਤਸਕਰ ਦਾ ਘਰ ਤੋੜਿਆ ਜਾ ਰਿਹਾ ਹੈ। ਅਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਵੀ ਮਾਮਲਾ ਦਰਜ ਹੈ। ਪਾਕਿਸਤਾਨ ਦੇ ਲਈ ਬਕਾਇਦਾ ਜਾਸੂਸੀ ਵੀ ਕਰ ਰਿਹਾ ਸੀ, ਨਸ਼ਿਆਂ ਦੀ ਤਸਕਰੀ ਵੀ ਕਰ ਰਿਹਾ ਸੀ, ਪਰ ਅੱਜ ਜੋ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ, ਸਾਰਿਆਂ ਦੇ ਸਾਹਮਣੇ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera TV, Amritsar.